ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਭਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਲੋਕ ਗੀਤ ਲੈ ਕੇ ਅਤੇ ਨਵਾਂ ਨੁਕਤਾ ਲੈ ਕੇ। ਨੁਕਤਾ ਤਾਂ ਹਾਂ ਇਹ ਤਾਂ ਨਵਾਂ ਹੀ ਹੈਗਾ ਅਤੇ ਸ਼ਾਇਦ ਮੈਂ ਪਹਿਲਾਂ ਨਹੀਂ ਦੱਸਿਆ ਹੋਣਾ, ਬਾਕੀ ਤਾਂ ਰਿਪੀਟ ਕਰਦੀ ਰਹਿੰਦੀ ਹਾਂ, ਹੈ ਨਾ। ਅਤੇ ਆ ਉਹ ਕਾਪੀ ਪੈਨਸਲ ਲੈ ਕੇ ਬੈਠ ਜਿਓ, ਉਹ ਫਿਰ ਨੁਕਤਾ ਲਿਖ ਲਓਗੇ। ਗੀਤ ਤੋਂ ਤੁਰੰਤ ਬਾਅਦ ਮੈਂ ਉਹ ਦੱਸਦੀ ਹੁੰਦੀ ਹਾਂ ਨੁਕਤਾ, ਹੈ ਨਾ। ਅਤੇ ਆ ਜਾਓ ਫਿਰ ਇਹ ਸੁਣੋ ਤੁਸੀਂ ਰੰਗਾ ਰੰਗ ਪ੍ਰੋਗਰਾਮ ਵੱਲ ਆ ਜਾਓ ਗੀਤ। ਇਹਦੇ ਵਿੱਚ ਗੀਤ ਦੇ ਵਿੱਚ ਜਿਹੜਾ ਹੈਗਾ ਨਾ ਵੀ ਇੱਕ ਲੋਕ ਤੱਥ, ਲੋਕ ਗੀਤ ਸਮਝੋ ਬਈ ਇਹ ਛਾਣ ਕੇ ਹੀ ਕੱਢਿਆ ਹੋਇਆ, ਸਹੀ ਗੱਲਾਂ ਨੇ ਇਹਦੇ ਵਿੱਚ ਵੀ ਰਿਸ਼ਤੇਦਾਰੀ ਕਿਹਦੇ ਨਾਲ ਕਿੱਥੇ ਵਧੀਆ ਵਧੀਆ ਹੁੰਦੀ ਹੈ, ਹੈ ਨਾ। ਅਤੇ ਸਾਰਿਆਂ ਨੂੰ ਪਤਾ ਹੈਗਾ, ਅਤੇ ਤੁਸੀਂ ਦੇਖਿਓ ਕਈਆਂ ਨੂੰ ਤਾਂ ਫਿਰ ਯਾਦ ਵੀ ਆਊਗਾ, ਹੈ ਨਾ। ਅਤੇ ਜਿਹੜੇ ਹੁਣ ਨਹੀਂ ਨਾਨਕੀ ਜਾਂਦੇ ਫਿਰ ਉਹਨਾਂ ਨੂੰ ਬਾਹਲਿਆਂ ਨੇ ਯਾਦ ਆਊ, ਸਾਨੂੰ ਵੀ ਆਇਆ ਫਿਰ ਅਸੀਂ ਗੀਤ ਇਹ ਸੁਣਿਆ ਅਤੇ ਮੈਨੂੰ ਇੱਕ ਸਹੇਲੀ ਨੇ ਭੇਜਿਆ, ਹੈ ਨਾ। ਅਤੇ ਫਿਰ ਮੈਂ ਹੁਣ ਤੁਹਾਨੂੰ ਤੁਹਾਡੇ ਰੂਬਰੂ ਕਰਦੀ ਹਾਂ। ਲੈ ਸੁਣੋ ਇਸੇ ਪਿਆਰੇ ਜਿਹੇ ਲੋਕ ਗੀਤ ਨੂੰ, ਵਿਆਖਿਆ ਤੁਸੀਂ ਆਪ ਹੀ ਕਰ ਲਿਓ। ਗੀਤ ਤਾਂ ਛੋਟਾ ਪਰ ਬਹੁਤ ਵਧੀਆ ਹੈ ਨਾ, ਸਾਡੇ ਵਿਰਸੇ ਦੀ ਸਹੀ ਪਛਾਣ ਕਰਾਉਂਦਾ ਹੈ। ਆ ਜਾਓ ਫਿਰ ਗਾਈਏ ਫਿਰ ਆਪਾਂ ਰਲ ਮਿਲ ਕੇ। ਕੱਢਿਆ ਏ ਤੱਥ ਇੱਕ ਛਾਨਣੀ ਨਾਲ ਛਾਣ ਕੇ, ਕੱਢਿਆ ਏ ਤੱਥ ਇੱਕ ਛਾਨਣੀ ਨਾਲ ਛਾਣ ਕੇ, ਮਾਂ ਨਾਲ ਪੇਕੇ ਹੁੰਦੇ ਨਾਨੀ ਨਾਲ ਨਾਨਕੇ, ਮਾਂ ਨਾਲ ਪੇਕੇ ਹੁੰਦੇ ਨਾਨੀ ਨਾਲ ਨਾਨਕੇ।
ਨਾਨੀ।
ਬਾਬਲ ਦਾ ਵਿਹੜਾ ਹੁੰਦਾ ਧੀਆਂ ਦਾ ਗਰੂਰ ਵੇ, ਬਾਬਲ ਦਾ ਵਿਹੜਾ ਹੁੰਦਾ ਧੀਆਂ ਦਾ ਗਰੂਰ ਵੇ, ਰੂਹ ਵਿੱਚ ਵਸਦਾ ਏ ਭਾਵੇਂ ਕਿੰਨੀ ਦੂਰ ਵੇ, ਰੂਹ ਵਿੱਚ ਵਸਦਾ ਏ ਭਾਵੇਂ ਕਿੰਨੀ ਦੂਰ ਵੇ। ਵੀਰ ਮੇਰਾ ਚੜ੍ਹਦੀ ਕਲਾ 'ਚ ਰਹੇ ਵਸਦਾ, ਵੀਰ ਮੇਰਾ ਚੜ੍ਹਦੀ ਕਲਾ 'ਚ ਰਹੇ ਵਸਦਾ, ਭੈਣ ਅਰਦਾਸ ਇਹ ਕਰਦੀ ਜ਼ਰੂਰ ਏ। ਰਿਸ਼ਤੇ ਦੱਸ ਇਹ ਕਰਦੀ ਜ਼ਰੂਰ ਏ। ਰਿਸ਼ਤੇ ਤੇ ਨਾਤੇ ਲੋਕੋ ਦੇਖੋ ਤਾਂ ਪਛਾਣ ਕੇ, ਰਿਸ਼ਤੇ ਤੇ ਨਾਤੇ ਲੋਕੋ ਦੇਖੋ ਤਾਂ ਪਛਾਣ ਕੇ। ਮਾਂ ਨਾਲ ਪੇਕੇ ਹੁੰਦੇ, ਨਾਨੀ ਨਾਲ ਨਾਨਕੇ। ਮਿੱਠੀਆਂ ਨੇ ਗੁੜ ਨਾਲੋਂ ਦਾਦੇ ਦੀਆਂ ਲੋਰੀਆਂ, ਮਿੱਠੀਆਂ ਨੇ ਗੁੜ ਨਾਲੋਂ ਦਾਦੇ ਦੀਆਂ ਲੋਰੀਆਂ, ਲੱਗਦੀਆਂ ਇੰਜ ਜਿਵੇਂ ਗੰਨੇ ਦੀਆਂ ਪੋਰੀਆਂ, ਲੱਗਦੀਆਂ ਇੰਜ ਜਿਵੇਂ ਗੰਨੇ ਦੀਆਂ ਪੋਰੀਆਂ। ਜਿਹਦੇ ਸਿਰ ਉੱਤੇ ਐਸ਼ ਕਰਦੇ ਹਾਂ ਰੱਜ ਕੇ, ਜਿਹਦੇ ਸਿਰ ਉੱਤੇ ਐਸ਼ ਕਰਦੇ ਹਾਂ ਰੱਜ ਕੇ, ਕਰੇ ਪਰਵਾਹ ਨਾ ਕੋਈ ਬਾਪੂ ਨਾਲੋਂ ਵੱਧ ਕੇ, ਕਰੇ ਪਰਵਾਹ ਨਾ ਕੋਈ ਬਾਪੂ ਨਾਲੋਂ ਵੱਧ ਕੇ। ਸਾਡੇ ਦੁੱਖਾਂ ਅੱਗੇ ਖੜ੍ਹ ਜਾਂਦਾ ਹਿੱਕ ਤਾਣ ਕੇ। ਮਾਂ ਨਾਲ ਪੇਕੇ ਹੁੰਦੇ, ਨਾਨੀ ਨਾਲ ਨਾਨਕੇ। ਮਾਂ ਉੱਤੇ ਰੱਖਿਆ ਭਰੋਸਾ ਵਾਂਗ ਰੱਬ ਦੇ, ਮਾਂ ਉੱਤੇ ਰੱਖਿਆ ਭਰੋਸਾ ਵਾਂਗ ਰੱਬ ਦੇ। ਮੇਰੇ ਪਿੰਡ ਗਾ ਮੇਰੇ ਪਿੰਡ ਵਰਗਾ ਨਾ ਹੋਰ ਪਿੰਡ ਜੱਗ ਤੇ, ਦੇਖੀ ਪਿੰਡ ਵਰਗਾ ਨਾ ਹੋਰ ਪਿੰਡ ਜੱਗ ਤੇ। ਦੇਖੀ ਕਿਤੇ ਸੋਹਣਿਆ ਤੂੰ ਜੱਗ ਵਾਲੇ ਆਣ ਕੇ, ਦੇਖੀ ਕਿਤੇ ਸੋਹਣਿਆ ਤੂੰ ਜੱਗ ਵਾਲੇ ਆਣ ਕੇ। ਮਾਂ ਨਾਲ ਪੇਕੇ ਹੁੰਦੇ, ਨਾਨੀ ਨਾਲ ਨਾਨਕੇ। ਕੱਢਿਆ ਏ ਤੱਥ ਇੱਕ ਛਾਨਣੀ ਨਾਲ ਛਾਣ ਕੇ, ਕੱਢਿਆ ਏ ਤੱਥ ਇੱਕ ਛਾਨਣੀ ਨਾਲ ਛਾਣ ਕੇ। ਮਾਂ ਨਾਲ ਪੇਕੇ ਹੁੰਦੇ, ਨਾਨੀ ਨਾਲ ਨਾਨਕੇ। ਲਓ ਜੀ, ਗੀਤ ਪੂਰਾ ਹੋਇਆ। ਸਾਨੂੰ ਨਾਨੀ ਵੀ ਯਾਦ ਆ ਗਈ, ਨਾਨਕੇ ਵੀ ਯਾਦ ਆ ਗਏ, ਅਤੇ ਫਿਰ ਤਾਂ ਮਾਮਕੇ ਬਣ ਜਾਂਦੇ ਨੇ। ਜਦੋਂ ਨਾਨਾ ਨਾਨੀ ਨਾ ਹੋਣ, ਫਿਰ ਉੱਥੇ ਉਹ ਉਡੀਕ ਨਹੀਂ ਰਹਿੰਦੀ। ਚਾਹੇ ਅਸੀਂ ਲੱਖ ਵਡਿਆਈਆਂ ਕਰਦੇ ਹਾਂ, ਅਸੀਂ ਵੀ ਕਰਦੇ ਹਾਂ ਵੀ ਸਾਡੇ ਭੈਣ ਭਾਈ ਆਏ, ਸਾਡੇ ਭਰਜਾਈਆਂ ਆਏ ਹੈਂ, ਅਤੇ ਅਸੀਂ ਵੀ ਭਰਜਾਈਆਂ ਬਣੀਆਂ, ਇਹ ਕੋਈ ਝੂਠ ਨਹੀਂ ਹੈਗਾ। ਜਿਹੜੀ ਮਾਂ ਨੂੰ ਉਡੀਕ ਹੈ ਨਾ, ਨਾਨੀ ਅਤੇ ਨਾਨੇ ਨੂੰ ਉਡੀਕ, ਉਹ ਉੱਥੇ ਫਿਰ ਸਾਡੀ ਉਡੀਕ ਨਹੀਂ ਰਹਿੰਦੀ। ਤੁਹਾਨੂੰ ਸਾਰਿਆਂ ਨੂੰ ਇਹ ਅਨੁਭਵ ਹੋਊਗਾ, ਹੈ ਨਾ। ਅਤੇ ਜੁਗ ਜੁਗ ਜਿਉਣ ਵੀਰ ਭਰਜਾਈਆਂ, ਹੈ ਨਾ। ਪੇਕੇ ਤਾਂ ਬਣੇ ਰਹਿੰਦੇ ਨੇ ਉਹਨਾਂ ਨਾਲ, ਅਤੇ ਪਰ ਉਹ ਜਿਹੜੀ ਉਡੀਕ ਹੈ, ਜਿਹੜਾ ਉਹ ਪਿਆਰ ਹੈ, ਉਹ ਤਾਂ ਉਦੋਂ ਹੀ ਮਿਲਦਾ ਉਹਨਾਂ ਤੋਂ ਹੀ, ਹੈ ਨਾ। ਅਤੇ ਲਓ, ਇਹ ਇੱਕ ਸੱਚਾਈ ਹੈ ਅਤੇ ਤੁਹਾਨੂੰ ਸਭ ਨੂੰ ਅਨੁਭਵ ਹੈ ਇਸਦਾ। ਅਤੇ ਆ ਜਾਓ ਫਿਰ ਹੁਣ ਆਪਾਂ ਨੁਕਤੇ ਵੱਲ। ਹਾਂ, ਜਿਵੇਂ ਗਲਾ ਬੈਠ ਜਾਂਦਾ ਹੈ ਨਾ, ਮੇਰਾ ਵੀ ਕਈ ਵਾਰੀ ਗੀਤ ਗੂਤ ਗਾਉਣ ਨਾਲ, ਜ਼ਿਆਦਾ ਕਈ ਵਾਰੀ ਬੋਲਣ ਨਾਲ, ਹੈ ਨਾ, ਕੁਛ ਖਾਣ ਪੀਣ ਨਾਲ ਅਤੇ ਗਲਾ ਬੈਠ ਜਾਂਦਾ। ਉਹਦਾ ਬਹੁਤ ਹੀ ਸੌਖਾ ਜਿਹਾ ਹੋਇਆ ਨੁਕਤਾ। ਇੱਕ ਚਮਚਾ ਸ਼ਹਿਦ ਦਾ ਲੈ ਲਓ। ਕਿੰਨਾ ਚਮਚਾ? ਇੱਕ ਚਮਚਾ ਸ਼ਹਿਦ ਦਾ। ਜੇ ਛੋਟੀ ਮੱਖੀ ਦਾ ਸ਼ਹਿਦ ਹੋਵੇ ਤਾਂ ਉਹਦਾ ਤਾਂ ਜਮੀ ਗਰੰਟੀ ਹੋਈ ਹੈ, ਪਰ ਹੁਣ ਜੇ ਨਹੀਂ ਮਿਲਦਾ ਫਿਰ ਭਾਈ ਜਿਹੜੀ ਜਿਹੜਾ ਬਾਜ਼ਾਰੋਂ ਮਿਲਦਾ ਵਾ ਉਹੀ ਲੈਂਦੇ ਹੈ ਨਾ। ਉਹ ਇੱਕ ਚਮਚਾ ਲੈ ਲਿਆ, ਉਹਦੇ 'ਚ ਸੇਂਧਾ ਲੂਣ, ਪਾਕਿਸਤਾਨੀ ਲੂਣ ਮਤਲਬ, ਉਹ ਅੱਧਾ ਚਮਚਾ, ਉਹ ਪੂਰਾ ਨਮਕੀਨ ਹੋ ਜੂਗਾ, ਸਮਝ ਗਏ। ਫਿਰ ਉਹਨੂੰ ਉਂਗਲਾਂ ਨਾਲ ਚੱਟੀ ਜਾਓ, ਉਹ ਤੁਹਾਡੇ ਗਲੇ ਦੀ ਮਾਲਿਸ਼ ਕਰਦਾ ਰਹੂਗਾ। ਅਤੇ ਫਿਰ ਉਸ ਤੋਂ ਬਾਅਦ ਤੁਸੀਂ ਜਾਂ ਤਾਂ ਮਾਰੂ ਚਾਹ, ਮਾਰੂ ਚਾਹ ਆਪਾਂ ਕਹਿੰਦੇ ਹਾਂ ਵੀ ਦੁੱਧ ਨਹੀਂ ਪਾਉਣਾ ਵਿੱਚ, ਚਾਹ ਪੱਤੀ ਪਾ ਕੇ, ਮਿੱਠਾ ਪਾ ਕੇ ਨਾ, ਅਤੇ ਆਪਾਂ ਉਹ ਉਬਾਲ ਲਿਆ ਪੂਰਾ ਉਹਨੂੰ ਚਾਹ ਨੂੰ, ਦੁੱਧ ਨਹੀਂ ਪਾਉਣਾ ਉਹ ਜਦੋਂ ਉਹ ਮਾਰੂ ਚਾਹ ਪੀਓ, ਜਾਂ ਫਿਰ ਭਾਈ ਗਰਮ ਪਾਣੀ ਪੀ ਲਓ। ਸਵੇਰ ਨੂੰ ਤੁਹਾਡਾ ਗਲਾ ਐਂ ਟੱਲੀ ਵਰਗਾ ਹੋ ਜੂਗਾ।
ਤੇ ਲਓ, ਹੁਣ ਹੁਣ ਦਿਓ ਮੈਨੂੰ ਛੁੱਟੀਆਂ ਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਸਾਡਾ ਕੁੱਤਾ ਹੀ ਭੌਂਕੀ ਜਾਂਦਾ, ਇਹਨੂੰ ਕੁੱਤੇ ਲੈ ਜਾਓ ਮੁੰਡੇ ਇੱਥੋਂ ਖੋਲ੍ਹ ਕੇ। ਲਓ, ਦਿਓ ਹੁਣ ਸਾਨੂੰ ਛੁੱਟੀਆਂ, ਹੈ ਨਾ। ਧੰਨਵਾਦ ਸਾਡੀ ਵੀਡੀਓ।